ਕੰਪੇਨ ਕਰੀ
ਰਿਸਪੌਂਸ ਤਾਂ ਤੁਸੀਂ ਜੀ ਦੇਖ ਹੀ ਲਿਆ, ਬਹੁਤ ਵਧੀਆ ਰਿਸਪੌਂਸ ਹੈ। ਜਿਵੇਂ ਅਸੀਂ ਅਹ, ਪਿੰਡਾਂ ਵਿੱਚ ਜਾ ਕੇ ਵੀ ਵੀ ਮੀਟਿੰਗਾਂ ਕਰਦੇ, ਸਾਡੀਆਂ ਵੱਡੀਆਂ ਰੈਲੀਆਂ, ਰੋਡ ਸ਼ੋਅ ਵੀ ਹੋ ਚੁੱਕੇ ਆ ਔਰ ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਔਰ ਲੋਕ ਜਿਹੜਾ ਮਾਣ ਸਤਿਕਾਰ ਪਿਆਰ ਦੇ ਰਹੇ ਆ ਔਰ ਹੌਸਲਾ ਦੇ ਰਹੇ ਆ, ਉਹਦੇ ਵਿੱਚ ਲੱਗਦਾ ਹੈ ਵੀ ਮੈਨੂੰ ਇਹ ਲੋਕ ਇੱਕ ਜੂਨ ਨੂੰ ਵੱਡਾ ਫਤਵਾ ਦੇ ਕੇ ਲੋਕ ਸਭਾ 'ਚ ਭੇਜਣਗੇ।
ਕੀ ਲੱਗਦਾ ਅਹ, ਜਿਹੜੀ ਮਤਲਬ ਅਹ, ਮਾਰ- ਲੋਕ ਮਾਰੂ ਨੀਤੀਆਂ ਆਈਆਂ ਸੀ ਅਹ, ਜਿਹੜੇ ਪਿਛਲੀਆਂ ਸਰਕਾਰਾਂ ਵੱਲੋਂ ਬਣਾਏ ਗਏ ਆ, ਕੀ ਤੁਹਾਡੀ ਸਰਕਾਰ ਜੇ ਆਂਦੀ ਆ ਤਾਂ ਸੱਤਾ ਦੇ ਵਿੱਚ ਤਾਂ ਲੋਕਾਂ ਲਈ ਕੀ ਕੀਤਾ ਜਾਏਗਾ?
ਅਸੀਂ ਜੀ ਇਹ ਜਿਹੜੇ ਪਾ- ਤਿੰਨ ਕਾਲੇ ਕਾਨੂੰਨ ਹੈ, ਇਹਨਾਂ ਨੂੰ ਪਹਿਲਾਂ ਅਸੀਂ ਇਹਨਾਂ ਦਾ ਮਸਲਾ ਉਠਾਵਾਂਗੇ ਉੱਥੇ ਕਿ ਸਾਡੇ ਕਿਸਾਨਾਂ ਵਾਸਤੇ ਬਹੁਤ ਹੀ ਮਾੜੇ ਮਾੜੇ ਮਾੜੀ ਨੀਤੀ ਅਪਣਾਈ ਗਈ ਹੈ ਔਰ ਸਾਡੇ ਕਿਸਾਨਾਂ ਨੂੰ, ਕਿਉਂਕਿ ਇਹ ਜਿਹੜਾ ਸਾਡਾ ਸੂਬਾ ਹੈ ਖੇਤੀ ਪ੍ਰਧਾਨ ਸੂਬਾ, ਅਗਰ ਸਾਡੇ ਕਿਸਾਨ ਇਸੇ ਤਰ੍ਹਾਂ ਹੀ ਸੜਕਾਂ ਤੇ ਰੁਲਦੇ ਰਹੇ ਤਾਂ ਸਾਡਾ ਜਿਹੜਾ ਦ- ਦੇਸ਼ ਹੈ, ਸਾਡਾ ਪੰਜਾਬ, ਉਹ ਪਿੱਛੇ ਚਲਿਆ ਜਾਊਗਾ।
ਦਸ ਸਾਲ ਦੀਆਂ ਉਪਲਬਧੀਆਂ, ਗੱਲ ਇਹ ਹੈ ਕਿ ਬਹੁਤ ਲੰਬਾ ਹੋ ਜੂ ਵੈਸੇ ਮੈਂ ਦੱਸੂ। ਅਸੀਂ ਚਾਰ ਕਰੋੜ ਲੋਕਾਂ ਨੂੰ ਜਿ- ਜਿਨ੍ਹਾਂ ਕੋਲ ਬੇਘਰੇ ਸੀ, ਮਕਾਨ ਨਹੀਂ ਸੀਗੇ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ। ਪਹਿਲੀ ਸਰਕਾਰ ਆ ਜਿਹਨੇ ਦਿੱਤਾ। ਅਸੀਂ ਅੱਸੀ ਕਰੋੜ ਲੋਕਾਂ ਨੂੰ ਜਿਨ੍ਹਾਂ ਕੋਲ ਭਰਪੇਟ ਖਾਣ ਲਈ ਇੰਤਜ਼ਾਮ ਨਹੀਂ ਹੈ, ਉਹਨਾਂ ਨੂੰ ਅਨਾਜ ਦਿੰਦੇ ਹਾਂ, ਹਰ ਮਹੀਨੇ ਉਹਨਾਂ ਨੂੰ ਦਿੰਦੇ ਹਾਂ। ਔਰ ਦੂਸਰਾ ਸਾਡਾ ਜਿਹੜਾ ਆਰਥਿਕਤਾ ਦੇਸ਼ ਦੀ, ਉਹ ਅਸੀਂ ਗਿਆਰ੍ਹਵੇਂ ਪਾਇਦਾਨ ਤੋਂ ਪੰਜਵੇਂ ਤੇ ਆ ਗਏ ਹਾਂ, ਹੁਣ ਚੌਥੇ ਤੇ ਜਾ ਰਹੇ ਹਾਂ, ਜਰਮਨੀ ਨੂੰ ਵੀ ਪਿੱਛੇ ਛੱਡ ਕੇ। ਔਰ ਜਦੋਂ ਮੋਦੀ ਜੀ ਦੀ ਹੁਣ ਸਰਕਾਰ ਬਣਨੀ ਹੈ, ਉਸ ਤੋਂ ਪੰਜ ਸਾਲ ਦੇ ਅੰਦਰ ਅੰਦਰ, ਤਿੰਨ ਸਾਲ ਹੀ ਨਿਕਲਣਗੇ ਵੈਸੇ ਤਾਂ, ਅਸੀਂ ਤੀਸਰੇ ਪਾਇਦਾਨ ਤੇ ਹੋਵਾਂਗੇ।
ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਹਮਣੇ ਹੀ ਹੈ। ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ?
ਜਿੱਥੇ ਵੀ ਜਾਂਦੇ ਹੋ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕੀ
ਕੁਛ ਇੱਕ ਲੋਕ ਵਿਰੋਧ ਕਰਦੇ ਆ, ਜਿਹੜੇ ਗਰੀਬਾਂ ਦੀਆਂ ਦੁਆਵਾਂ ਲਈਦੀਆਂ ਹੁੰਦੀਆਂ, ਗਰੀਬਾਂ ਦੀਆਂ ਮੈਂ ਦੁਆਵਾਂ ਲੈਣਾ। ਜਿਹੜੇ ਵਿਰੋਧ ਕਰਦੇ ਉਹ ਤਾਂ ਅਹ, ਉਹ ਉਹ- ਉਹ ਉਹ ਆਪਣੇ ਹੱਕਾਂ ਲਈ ਲੜਦੇ ਆ। ਮੈਂ ਉਹਨਾਂ ਲਈ ਵੀ ਵੈਸੇ ਅਰਦਾਸ ਕਰਦਾ, ਪਰ ਉਹ ਗੱਲ ਸਮਝ ਆ ਜਾਏਗੀ ਹੌਲੀ ਹੌਲੀ।
ਤੇਰਾਂ ਲੋਕ ਸਭਾ ਸੀਟਾਂ ਨੇ, ਤੁਹਾਡਾ ਹੀ ਵਿਰੋਧ ਸਭ ਤੋਂ ਜ਼ਿਆਦਾ ਹੋ ਰਿਹਾ ਫਰੀਦਕੋਟ ਹਲਕੇ ਦੇ ਵਿੱਚ।
ਕਿਉਂਕਿ ਮੈਂ ਉਹਨਾਂ ਲਈ ਲੜਦਾ ਜਿਨ੍ਹਾਂ ਲਈ ਕੋਈ ਵੀ ਨਹੀਂ ਨਾ ਲੜਦਾ। ਉਹਨਾਂ ਨੂੰ ਗੁਲਾਮੀ ਚੋਂ ਕੱਢਣਾ ਚਾਹੁੰਦਾ ਮੈਂ, ਖਾਸ ਤਰ੍ਹਾਂ ਦੀ ਗੁਲਾਮੀ ਚੋਂ।
ਕਿਸ ਤਰ੍ਹਾਂ ਦੇ ਨਤੀਜੇ ਦੀ ਆਸ ਕਰਦੇ?
ਹਾਂਜੀ?
ਨਤੀਜੇ ਦੀ ਆਸ ਕਿਹੋ ਜਿਹੀ ਆਸ?
ਨਤੀਜੇ ਦੀ ਆਸ ਆਸ ਲੜਨ ਵਾਲੇ ਥੋੜੀ ਕਰਦੇ ਹੁੰਦੇ ਆ। ਬੜੇ ਬੜੇ ਜਿਹੜੇ ਜੰਗਜੂ, ਉਹ ਸਾਰੀਆਂ ਜੰਗਾਂ ਜਿੱਤੇ ਥੋੜੀ ਆ। ਮੈਂ ਜਿੱਥੇ ਤੱਕ ਲੜ ਸਕਿਆ ਲੜੂੰਗਾ, ਅੱਗੋਂ ਨਸਲਾਂ ਲੜਨਗੀਆਂ ਕਿ ਸੋਚ ਛੱਡ ਜਾਵਾਂਗੇ ਕਿ ਆਜ਼ਾਦੀ ਤੋਂ ਬਾਅਦ ਵੀ ਕੁਛ ਨਹੀਂ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦਿਓ।
ਗੱਲ ਹੈ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਰਾਣਾ ਗੁਰਜੀਤ ਸਿੰਘ ਜੀ ਨੇ ਟਿਕਟ ਦਵਾਈ ਖਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ, ਤੇ ਜਦੋਂ ਬਾਪੂ ਨੇ ਜ਼ਿੰਮੇਵਾਰੀ ਚੱਕ ਲਈ ਫਿਰ ਪੁੱਤ ਕੀ ਕਰ ਸਕਦਾ? ਪੁੱਤ ਦੀ ਡਿਊਟੀ ਇਸ ਕੰਮ ਨੂੰ ਸਿਰੇ ਚੜਾਉਣ ਦੀ ਆ ਤੇ ਮੇਰੇ ਤੇ ਜੀਰਾ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ। ਟਿਕਟ ਇਹਨਾਂ ਨੂੰ ਮਿਲੀ ਹੈ, ਮੈਨੂੰ ਮਿਲੀ ਹੈ, ਇੱਕ ਬਰਾਬਰ ਹੈ। ਅਸੀਂ ਸਾਰੇ ਸੁਲਤਾਨਪੁਰ ਵਾਲਿਆਂ ਨੇ ਤਕੜੇ ਹੋ ਕੇ ਜ਼ੋਰ ਲਾਉਣਾ, ਜਿਵੇਂ ਮੈਂ ਹੀ ਲੜ ਰਿਹਾ ਹਾਂ।
ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰ ਪ੍ਰਤਾਪ ਜੀ ਨੇ, ਜੋ ਕਿ ਐਮਐਲਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ, ਅੱਜ ਉਹਨਾਂ ਨੇ ਬੁਲਾ ਕੇ ਜੋ ਮਾਣ ਸਨਮਾਨ ਮੈਨੂੰ ਦਿੱਤਾ, ਮੈਂ ਸਦਾ ਰਾਣਾ ਪਰਿਵਾਰ ਦਾ ਰਿਣੀ ਰਵਾਂਗਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਆ, ਇਹ ਟਿਕਟ ਜਿਹੜੀ ਹੈ ਮੈਨੂੰ ਠੀਕ ਆ, ਕਾਂਗਰਸ ਪਾਰਟੀ ਦੀ ਟਿਕਟ ਆ, ਕਾਂਗਰਸ ਪਾਰਟੀ ਨੇ ਦਿੱਤੀ ਆ, ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ। ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਜਿਹੜੀ ਆ ਸ਼ਾਨ ਉਹ ਵਧੀਆ, ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ। ਔਰ ਕਦੀ ਵੀ ਜਿਹੜਾ ਇਹੋ ਜਿਹਾ, ਕਿਉਂਕਿ ਪਹਿਲਾਂ ਜੋ ਕੁਝ ਹਲਕੇ ਦੇ ਵਿੱਚ ਹੁੰਦਾ ਰਿਹਾ, ਅੱਜ ਲੋਕਾਂ ਨੇ ਚੀਕਾਂ ਮਾਰ-ਮਾਰ ਕੇ ਦੱਸਿਆ ਮੈਨੂੰ, ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਅਰਾ ਹੈ ਤੁਹਾਡਾ, ਜਿੱਥੇ ਰਾਣਾ ਉੱਥੇ ਜਾਣਾ।
अ, नमस्कार जी, हम सभी को पता है कि कल सुप्रीम कोर्ट अ, हमारे पार्टी के सुप्रीमो श्री अरविंद केजरीवाल जी को बेल देने वाली है, क्योंकि हर पार्टी के सुप्रीमो को, स्टार प्रचारक को पूरा अधिकार होता है कि वे चुनाव में, इलेक्शंस में अपनी पार्टी का, अपने अ, जो एजेंडा होता है उनका प्रचार करें।
मेरे बड़े भाई हैं करमजीत अनमोल जी, तो उनके लिए तो हमेशा हम लोग हाजिर हैं, क्योंकि बहुत सारी फिल्में, बहुत सारा काम हम लोगों ने अ, साथ में किया है, कितनी सारी फिल्में की हैं। और आज हमारा भाई इस चोण के अखाड़े में अ, और हम सब उनके साथ हैं। मैं किसी पार्टी विशेष की बात नहीं कर रहा हूँ, मैं बात कर रहा हूँ अपने भाई की, करमजीत अनमोल, क्योंकि एक ज़मीन से जुड़ा हुआ इंसान जिसने अ, शुरुआती दौर में गरीबी भी देखी और अपना अपने करियर को उस बुलंदी पे भी लेके गए जहाँ पे इंटरनेशनली लोग उनको जानते हैं। सो उनको पता है कि लोगों की दुख तकलीफ़ें क्या हैं, तो उस चीज़ को, उस आवाज़ को हम लोग बुलंद करें। और ज़्यादा से ज़्यादा मैं तो सभी को गुजारिश करूँगा कि आप ज़्यादा से ज़्यादा वोट दे के उनको सक्सेसफुल करें।
ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਵੀ ਪਿੰਡ, ਕੋਈ ਵੀ ਮੁਹੱਲਾ ਐਸਾ ਨਾ ਰਹੇ ਜਿੱਥੇ ਅਸੀਂ ਨਾ ਜਾ ਸਕੀਏ। ਔਰ ਲੋਕ ਬਹੁਤ ਉਤਸ਼ਾਹ ਵਿਖਾ ਰਹੇ ਨੇ ਔਰ ਲੋਕ ਬਹੁਤ ਖੁਸ਼ ਨੇ ਔਰ ਬਹੁਤ ਲੋਕਾਂ ਨੂੰ ਇਹ ਵੀ ਜਲਦੀ ਤੋਂ ਜਲਦੀ ਸਾਡੇ ਕੋਲ ਆਉਣ। ਹਾਂਜੀ।
ਤੇ ਕਿੱਦਾਂ ਦਾ ਹੁਣ ਲੋਕ ਜਿਹੜੇ ਇਸ ਤਰ੍ਹਾਂ ਮਤਲਬ ਕਿ ਆਮ ਜਿਹੜਾ ਕਿਹਾ ਜਾਂਦਾ ਸੀਗਾ ਵੀ ਸਿੰਗਰ ਹੈ, ਬਾਹਰੋਂ ਆਇਆ, ਪਰ ਹੁਣ ਉਹ ਗੱਲਾਂ ਘਟਦੀਆਂ ਨਹੀਂ ਜਾ ਰਹੀਆਂ ਨੇ।
ਨਹੀਂ, ਬਿਲਕੁਲ ਕਿਸੇ ਨੇ ਨਹੀਂ ਕਿਹਾ ਜੀ ਮੈਨੂੰ। ਔਰ ਲੋਕ ਸਗੋਂ ਖੁਸ਼ ਨੇ ਕਿ ਸਾਨੂੰ ਇਹ ਨਹੀਂ ਦੱਸਣਾ ਪੈਂਦਾ ਵੀ ਕਰਮਜੀਤ ਅਨਮੋਲ ਕੌਣ ਹੈ, ਕਿ ਸਾਰੇ ਜਾਣਦੇ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਾਣਦੇ ਨੇ ਔਰ ਇਹ ਸਮਝਦੇ ਨੇ। ਕਈ ਲੋਕ ਤਾਂ ਵੀ ਸਾਨੂੰ ਐਂ ਲੱਗਦਾ ਵੀ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ, ਕਿਉਂਕਿ ਤੁਹਾਨੂੰ ਦੇਖਿਆ ਇੰਨਾ, ਹਰ ਇੱਕ ਹਰ ਟਾਈਮ ਮੈਂ ਟੀ ਵੀ 'ਤੇ ਰਹਿੰਦਾ ਅਤੇ ਉਹਦਾ ਸਾਨੂੰ ਬੈਨੀਫਿਟ ਮਿਲਦਾ ਔਰ ਲੋਕ ਬਹੁਤ ਪਿਆਰ ਦਿੰਦੇ ਨੇ।
ਪ੍ਰਸ਼ਾਸਨ ਵੱਲੋਂ ਈ ਸੀ ਆਈ ਦੀ ਹਦਾਇਤਾਂ ਅਨੁਸਾਰ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਹਦਾਇਤ ਅਨੁਸਾਰ ਅਸੀਂ ਡੀਸੀ ਆਫਿਸ ਕੰਪਲੈਕਸ ਦੇ ਕੋਰਟ ਰੂਮ ਦੇ ਵਿੱਚ ਨਾਮਾਂਕਨ ਪੱਤਰ ਦਰਜ ਕੀਤੇ ਜਾ ਸਕਦੇ ਨੇ। ਸੌ ਮੀਟਰ ਦੇ ਗਜ਼ ਦੇ ਅੰਦਰ ਅਸੀਂ ਕੋਈ ਵੀ ਤਿੰਨ ਵਹੀਕਲਸ ਤੋਂ ਜ਼ਿਆਦਾ ਵਹੀਕਲਸ ਨਹੀਂ ਆ ਸਕਦੇ ਨੇ। ਨੋਮੀਨੇਸ਼ਨ ਦਰਜ ਕਰਨ ਦੇ ਲਈ ਕੈਂਡੀਡੇਟ ਦੇ ਨਾਲ, ਇਨਕਲੂਡਿੰਗ ਕੈਂਡੀਡੇਟ, ਕੇਵਲ ਪੰਜ ਲੋਕ ਹੀ ਰੂਮ ਦੇ ਅੰਦਰ ਐਂਟਰ ਕਰ ਸਕਦੇ ਨੇ। ਇਹ ਸਾਰਾ ਪ੍ਰੋਸੈਸ ਜਿਹੜਾ ਹੈਗਾ ਵੀਡੀਓਗ੍ਰਾਫ ਹੋਏਗਾ ਤੇ ਉਹ ਕੰਪਲੀਟ ਪੁਲਿਸ ਸਿਕਿਉਰਿਟੀ ਦੇ ਅੰਦਰ ਹੈ ਕੀਤਾ ਜਾਏਗਾ।
ਮੈਮ, ਇਹ ਕਿੰਨੀ ਦੇਰ ਤੋਂ ਲੈ ਕੇ ਕਿੰਨੀ ਦੇਰ ਤੱਕ ਵਾਪਸੀ ਤੋਂ?
ਸੱਤ ਮਈ ਤੋਂ ਲੈ ਕੇ ਚੌਦਾਂ ਮਈ ਤੱਕ ਅਸੀਂ ਨਾਮਾਂਕਨ ਦਰਜ ਕਰਨ ਦੀ ਤਿਥੀ ਹੈਗੀ ਹੈ। ਉਸ ਤੋਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨਾਮਾਂਕਨ ਦਾਇਰ ਕੀਤੇ ਜਾ ਸਕਦੇ ਨੇ। ਕਿਸੇ ਵੀ ਪਬਲਿਕ ਹੌਲੀਡੇ, ਜੋ ਕਿ ਸੈਕਿੰਡ ਐਂਡ ਫੋਰਥ ਸੈਟਰਡੇ ਹੈ, ਉਹ ਸੈਕਸ਼ਨ ਪੱਚੀ ਆਫ ਨੈਗੋਸੀਏਬਲ ਇੰਸਟਰੂਮੈਂਟਸ ਐਕਟ ਦੇ ਅੰਦਰ ਛੁੱਟੀ ਘੋਸ਼ਿਤ, ਪਬਲਿਕ ਹੌਲੀਡੇ ਘੋਸ਼ਿਤ ਕੀਤੀ ਗਈ ਹੈ। ਸੈਕਿੰਡ ਤੇ ਫੋਰਥ ਸੈਟਰਡੇ ਜੇਕਰ ਵਿੱਚ ਆਂਦਾ ਹੈ ਤੇ ਉਸ ਉਸ ਦਿਨ ਨਾਮਾਂਕਨ ਨਹੀਂ ਐਕਸੈਪਟ ਕੀਤੇ ਜਾਣਗੇ। ਉਸ ਤੋਂ ਇਲਾਵਾ ਸੰਡੇ ਨੂੰ ਨਾਮਾਂਕਨ ਐਕਸੈਪਟ ਨਹੀਂ ਕੀਤੇ ਜਾਂਦੇ ਹੈ। ਸੱਤ ਤਰੀਕ ਤੋਂ ਲੈ ਕੇ ਚੌਦਾਂ ਤਾਰੀਖ ਤੱਕ ਅਸੀਂ ਨਾਮਾਂਕਨ ਐਕਸੈਪਟ ਕਰਾਂਗੇ। ਪੰਦਰਾਂ ਤਰੀਕ ਨੂੰ ਸਕਰੂਟਨੀ ਹੋਏਗੀ।
ਜਿਹੜਾ ਸਰਜੀਕਲ ਸਟ੍ਰਾਈਕ ਹੋਇਆ, ਉਹਦੇ ਬਾਰੇ ਵੀ ਉਂਗਲੀ ਚੁੱਕਦੇ ਰਹੇ। ਇਹ ਤੇ ਦੇਸ਼ ਦੀ ਆਰਮੀ ਤੇ ਵੀ ਸ਼ੱਕ ਕਰਦੇ ਨੇ ਜੀ। ਜਿਹੜੇ ਜਵਾਨ ਲਗਾਤਾਰ ਬਾਰਡਰ ਤੇ ਮਤਲਬ ਦਿਨ ਰਾਤ ਮਤਲਬ ਮੁਕਾਬਲਾ ਕਰੇ ਕਰਦੇ ਨੇ ਔਰ ਜਿਹੜੇ ਲੋਕ ਬਾ- ਪਾਕਿਸਤਾਨ ਤੋਂ ਆਏ ਹੋਏ ਉਹਨਾਂ ਨਾਲ ਮੁਕਾਬਲਾ ਕਰੇ ਕਰਦੇ ਨੇ ਔਰ ਉਹਨਾਂ ਲੋਕਾਂ ਬਾਰੇ ਇਹ ਸ਼ੱਕ ਕਰੇ ਕਰਦੇ ਨੇ। ਕਾਂਗਰਸ ਬੇਸਿਕਲੀ ਹੈ ਜੀ, ਉਹਨਾਂ ਕੋਲੋਂ ਕੁਛ ਨਹੀਂ ਅੱਜ ਦੇ ਕਹਿਣ, ਨਾ ਮੋਦੀ ਦੇ ਖਿਲਾਫ ਕਹਿਣ ਨੂੰ ਹੈ, ਨਾ ਪੰਜਾਬ ਦੇ ਕਿਸੇ ਬੀਜੇਪੀ ਦੇ ਮਤਲਬ ਜਿਹੜੇ ਇਲੈਕਸ਼ਨ ਚੁਣਾਵ ਲੜੇ ਨੇ ਉਹਨਾਂ ਦੇ ਖਿਲਾਫ ਬੋਲਣ ਨੂੰ ਕੁਛ ਨਹੀਂ। ਇਸ ਕਰਕੇ ਉਹ ਇਹ ਮਤਲਬ ਐਸੀਆਂ ਗੱਲਾਂ ਕਰੇ ਕਰਦੇ ਨੇ। ਦੇਖੋ, ਇਹ ਤਾਂ ਜਿਹੜੇ ਨੌਜਵਾਨ ਸ਼ਹੀਦ ਹੋਏ ਕਰਦੇ ਨੇ ਜੀ, ਉਹਨਾਂ ਦਾ ਅਪਮਾਨ ਹੈ ਕਿ ਜਿਹੜੇ ਵਿਚਾਰੇ ਮਾਂ ਦਾ ਪੁੱਤਰ ਚੱਲ ਜਾਂਦਾ ਨਾ ਜੀ, ਉਹਨੂੰ ਪੁੱਛੋ ਵੀ ਉਹਨਾਂ ਦੇ ਕੀ ਬੀਤਦੀ ਹੈ।
ਮੇਰੇ ਹਲਕੇ ਲਹਿਰੇ ਦੇ ਵਿੱਚ ਗਿਆ ਤੇ ਮੀਤ ਹੇਅਰ ਉੱਥੇ ਗਏ ਨੇ। ਮੈਂ ਆਪਦੇ ਹਲਕੇ ਦੇ ਵਿੱਚ ਘੁੰਮ ਕੇ ਦੇਖਿਆ, ਜੋ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੇਰਾਂ ਜ਼ੀਰੋ ਦਾ ਸੱਦਾ ਦਿੱਤਾ ਹੈ, ਉਹ ਲੋਕਾਂ ਦੇ ਰਿਸਪੌਂਸ ਨੂੰ ਦੇਖਦੇ ਹੋਏ ਨਿਸ਼ਚਿਤ ਰੂਪ ਦੇ ਵਿੱਚ ਉਹ ਤੇਰਾਂ ਜ਼ੀਰੋ ਅਸੀਂ ਕਰ ਲੈਣਾ ਹੈ। ਲੋਕ ਤਿਆਰ ਬੈਠੇ ਨੇ, ਲੋਕ ਉਡੀਕਣ ਲੱਗੇ ਨੇ ਕਿ ਇੱਕ ਵਾਰੀ ਕਦੋਂ ਆਵੇ ਤੇ ਅਸੀਂ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾਈਏ।
ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਅਨੁਸਾਰ ਤਿੰਨ ਗੱਡੀਆਂ ਆ ਸਕਦੀਆਂ ਜੀ ਔਰ ਪੰਜ ਬੰਦੇ ਇਨਕਲੂਡਿੰਗ ਕੈਂਡੀਡੇਟ ਆ ਸਕਦੇ, ਮਤਲਬ candidate plus four, that is only allowed. ਬਾਕੀ ਜ਼ਿਆਦਾ ਲੋਕਾਂ ਨੂੰ ਅ, ਮਤਲਬ ਮੇਰੇ ਆਫਿਸ ਤੱਕ ਜਾਂ ਰਿਟਰਨਿੰਗ ਅਫਸਰ ਕੀ ਟੇਬਲ ਤੱਕ ਜ਼ਿਆਦਾ ਲੋਕ ਨਹੀਂ ਆ ਸਕਦੇ।
ਤੇ ਸਰ, ਇੱਕ ਜਿਹੜਾ ਵੇਖਣ ਨੂੰ ਮਿਲਦਾ ਕਿ ਕਾਫੀ ਜਿਵੇਂ ਤੁਹਾਡੇ ਕਿ ਬਾਹਰ ਦੇ ਬੰਦੇ ਵੀ ਕਾਫੀ ਜਿਹੜੇ ਵੇਖੀ ਜਾਂਦੇ ਕਿ ਆਹ ਜਗ੍ਹਾ 'ਤੇ ਬੈਠੇ ਨੇ, ਡੇਰੇ ਬੈਠੇ ਨੇ, ਉਹਨਾਂ ਵਾਸਤੇ।
As per Election Commission of guidelines ਜੀ, ਜੋ ਅਠਤਾਲੀ ਘੰਟੇ ਪਹਿਲਾਂ ਪੂਰੀ ਅਸ- ਮੇਰੀ ਪਾਰਲੀਮੈਂਟਰੀ ਕਾਂਸਟੀਚੁਐਂਸੀ ਦੇ ਸਾਰੇ ਬੰਦੇ ਜੋ ਬਾਹਰ ਦੇ ਆ, ਉਹ ਬਾਹਰ ਚਲੇ ਜਾਣਗੇ। ਅਸੀਂ ਇਹਦੇ ਲਈ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਡੇਰਾ ਨਾਲ ਅ, ਡੇਰਾ ਜਿਤਨੇ ਵੀ ਡੇਰੇਜ਼ ਹੈਗੇ ਆ, ਉਹਨਾਂ ਦੇ ਜੋ ਵੀ ਕੰਟਰੋਲਿੰਗ ਹੈ ਮੈਨੇਜਮੈਂਟ, ਉਹਨਾਂ ਦੇ ਨਾਲ ਸਾਡੀ ਅ, ਗੱਲ ਹੋਈ ਹੈ ਇਸ ਬਾਰੇ। ਦੂਜੀ ਗੱਲ, ਜਿੰਨੇ ਵੀ ਹੋਟਲ ਅ, ਹੈ ਜਾਂ ਕੋਈ ਹੋਰ ਐਸੀ ਅ, ਰੁਕਣੇ ਦੀ ਵਿਵਸਥਾ ਹੈ, ਉਹਨਾਂ ਦੇ ਸਾਰੇ ਐਸੋਸੀਏਸ਼ਨਸ ਦੇ ਨਾਲ, ਸਾਰੇ ਲੀਡਰਾਂ ਨਾਲ ਸਾਡੀ ਇੱਕ ਗੱਲ ਹੋ ਚੁੱਕੀ ਹੈ ਕਿ ਤੀਹ ਤਾਰੀਖ ਨੂੰ ਛੇ ਵਜੇ ਤੋਂ ਬਾਅਦ ਉੱਥੇ ਕੋਈ ਵੀ ਬਾਹਰ ਦਾ ਬੰਦਾ ਨਹੀਂ ਰੁਕੇਗਾ।
ਦੇਖੋ, ਅੱਜ ਮਾਨਸੇ ਅ, ਦੇ ਹਲਕੇ ਦੀਆਂ ਨੁੱਕੜ ਮੀਟਿੰਗਾਂ ਚੱਲ ਰਹੀਆਂ ਨੇ, ਪਰ ਮੈਂ ਸਮਝਦਾ ਕਿ ਨੁੱਕੜ ਮੀਟਿੰਗਾਂ ਹੀ ਵੱਡੇ ਜਿਹੜੇ ਜਲਸੇ ਨੇ ਉਹ ਬਣਦੀਆਂ ਜਾ ਰਹੀਆਂ ਨੇ। ਸਾਡੀਆਂ ਬੂਥ ਕਮੇਟੀਆਂ ਨਾਲ ਅਸੀਂ ਮੀਟਿੰਗਾਂ ਰੱਖੀਆਂ ਸੀ, ਪਰ ਜਿਹੜੇ ਹਿਸਾਬ ਨਾਲ ਇਕੱਠ ਹੋ ਰਿਹਾ, ਸੋ ਸੋ ਮੈਂ ਸਮਝਦਾ ਕਿ ਇਹ ਬਹੁਤ ਭਾਰੀ ਉਤਸ਼ਾਹ ਹੈ ਤੇ ਹਰ ਵਰਗ ਤੁਸੀਂ ਦੇਖੋਗੇ ਵੱਡਾ ਉਲਟ ਫੇਰ।
ਪ੍ਰੋਗਰਾਮ ਰੱਖੇ ਹੋਏ ਸੀ। ਬਹੁਤ ਵੱਡਾ ਉਤਸ਼ਾਹ ਪਿੰਡਾਂ ਦੇ ਵਿੱਚੋਂ ਮਿਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਕਿਉਂਕਿ ਉਹ ਪਹਿਲਾਂ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਰਹੇ ਨੇ ਔਰ ਮਿਨਿਸਟਰ ਰਹੇ ਨੇ ਔਰ ਸਾਡੇ ਇਲਾਕੇ ਦੇ ਜਿਹੜੇ ਕੰਮ ਹੈ ਪਹਿਲ ਦੇ ਆਧਾਰ ਤੇ ਕੀਤੇ ਨੇ ਤੇ ਬਹੁਤ ਵੱਡੇ ਪ੍ਰੋਜੈਕਟ ਆ ਜਿਹੜੇ ਸਾਡੇ ਵਾਸਤੇ ਲੈ ਕੇ ਆਏ ਨੇ। ਸਾਡੇ ਲੋਕਾਂ ਦਾ ਬਹੁਤ ਪਿਆਰ ਹੈ ਸਾਡੇ ਇਸ ਨਿਮਾਣੀ ਭੈਣ ਦੇ ਨਾਲ ਔਰ ਇਲਾਕੇ ਦੇ ਲੋਕ, ਪਿੰਡਾਂ ਦੇ ਲੋਕ ਬਹੁਤ ਪਿਆਰ ਕਰਦੇ ਨੇ। ਵੱਡੀ ਗਿਣਤੀ ਤੇ ਵੱਡੀ ਲੀਡ ਦੇ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਕੇ ਇੱਥੋਂ ਭੇਜਣਗੇ, ਕਿਉਂਕਿ ਸਾਡੇ ਇਲਾਕੇ 'ਚ ਜਿਹੜੇ ਕੰਮ ਹੋਏ ਨੇ, ਰਿਫਾਈਨਰੀ ਬੀਬਾ ਜੀ ਲੈ ਕੇ ਆਏ, ਏਮਜ ਹਸਪੀਟਲ ਲੈ ਕੇ ਆਏ, ਜੱਚਾ ਬੱਚਾ ਹਸਪੀਟਲ ਲੈ ਕੇ ਆਏ, ਮਾਤਾ ਸੁੰਦਰੀ ਕਾਲਜ ਸਾਡੀਆਂ ਬੱਚੀਆਂ ਵਾਸਤੇ ਲੈ ਕੇ ਆਏ। ਸਾਡੇ ਇਲਾਕੇ ਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੁੰਦੇ ਆ ਔਰ ਸਾਡਾ ਲੋਕ ਸਾਡੇ ਲੋਕ ਲੋਕ ਪਿੰਡਾਂ ਦੇ ਔਰ ਸ਼ਹਿਰਾਂ ਦੇ ਬਹੁਤ ਹੀ ਪਿਆਰ ਬੀਬਾ ਜੀ ਨੂੰ ਕਰਦੇ ਆ ਔਰ ਵੱਡੀ ਗਿਣਤੀ 'ਚ ਜਿਤਾ ਕੇ ਭੇਜਣਗੇ।
ਮੈਂ ਸਮਝਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਜਿਹੜੇ ਕੀਤੇ ਹੋਏ ਕੰਮ ਆ, ਚਾਹੇ ਰਿਫਾਈਨਰੀ, ਏਮਜ਼ ਹੋ ਗਿਆ, ਇੱਕ ਸਪੋਰਟਸ ਦਾ ਜਿਹੜਾ ਵੱਡਾ ਇੱਥੇ ਪ੍ਰੋਜੈਕਟ ਲੈ ਕੇ ਆਂਦਾ ਗਾ, ਅਤੇ ਖਾਲ ਪੱਕੇ ਕਰਨ ਦੀ ਗੱਲ ਹੋਵੇ, ਜਿਹੜੇ ਮੋਘੇ ਪੱਕੇ ਕਰਨ ਦੀ, ਮੋਘਾ ਪੱਕਾ ਕਰਨ ਦੀ ਗੱਲ ਹੋਵੇ, ਮੈਂ ਸਮਝਦਾ ਕਿ ਕਿ ਬਹੁਤ ਵੱਡੇ ਜਿਹੜੇ ਕੰਮ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤੇ ਨੇ। ਅਤੇ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜਾ ਲੋਕਾਂ ਦਾ ਵੱਡਾ ਜਿਹੜਾ ਵਿਕਾਸ ਹੋਇਆ ਗਾ, ਚਾਹੇ ਗਲੀਆਂ ਦੀ ਗੱਲ ਹੋਵੇ, ਪੱਕੀਆਂ ਕਰਨ ਦੀ ਗੱਲ ਹੋਵੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੋਵੇ, ਅਤੇ ਮੈਂ ਸਮਝਦਾ ਕਿ ਲੋਕ ਅੱਜ ਪੂਰੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਹੋ ਕੇ ਦੁਬਾਰਾ ਫਿਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣਾ ਚਾਹੁੰਦੇ ਆ, ਤਾਂ ਜੋ ਜਿਹੜੇ ਰੁਕੇ ਹੋਏ ਵਿਕਾਸ ਦੇ ਕਾਰਜ ਨੇ, ਅੱਜ ਆਪਾਂ ਦੇਖਦੇ ਹਾਂ ਕਿਤੇ ਸੜਕਾਂ ਦਾ ਕੋਈ ਕੰਮ ਨਹੀਂ ਚੱਲ ਰਿਹਾ। ਹੋਰ ਜਿਹੜੇ ਬਿਜਲੀ ਜਿਹੜੀ ਸਰਪਲਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੀ ਸੀ, ਅੱਜ ਬਿਜਲੀ ਦਾ ਬੜਾ ਬੁਰਾ ਹਾਲ ਹੋਇਆ ਪਿਆ। ਸੋ ਮੈਂ ਸਮਝਦਾ ਕਿ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਿਹੜੀ ਬਣਾਉਣ ਨੂੰ ਉਤਾਵਲੇ ਆ। ਉਦੋਂ ਪਹਿਲਾਂ ਜਿਹੜੀਆਂ ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਇਹਦੇ ਵਿੱਚ ਵੀ ਮੈਂ ਸਮਝਦਾ ਕਿ ਇਸ ਬਠਿੰਡਾ ਜਿਹੜਾ ਲੋਕ ਸਭਾ ਹਲਕਾ ਗਾ, ਇਹ ਤੋਂ ਵੱਡੀ ਜਿਹੜੀ ਲੀਡ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ ਜਾਣਗੇ, ਅਤੇ ਇਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਵੱਡਾ ਬਹੁਮਤ ਆ ਜਿਹੜੇ ਲੋਕ ਉਹ ਸ਼੍ਰੋਮਣੀ ਅਕਾਲੀ ਦਲ ਨੂੰ।
ਦੇਖੋ, ਤੁਹਾਨੂੰ ਸ਼ਾਇਦ ਪਤਾ ਹੋਵੇਗਾ, ਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਾਡਾ ਜਿਹੜਾ ਭਾਈਚਾਰਾ ਆ ਅਮਰੀਕਾ 'ਚ, ਮੈਂ ਇੱਕ ਹੀ ਦੇਸ਼ ਦੀ ਗੱਲ ਕਰ ਰਿਹਾ ਕਿਉਂਕਿ ਉੱਥੇ ਮੈਂ ਰਿਹਾ, ਉਹ ਅੰਮ੍ਰਿਤਸਰ ਦੀ ਮਦਦ ਕਰਨ ਲਈ ਡਟਿਆ ਆ। ਤੇ ਇੱਥੇ ਚਾਰ ਅਪ੍ਰੈਲ ਨੂੰ ਉਹਨਾਂ ਨੇ ਇੱਕ ਫੰਕਸ਼ਨ ਕੀਤਾ ਸੀ, ਜਿੱਥੇ ਅਮਰੀਕਾ ਦੀਆਂ ਟੌਪ ਕੰਪਨੀਆਂ ਆਈਆਂ, ਇੱਥੋਂ ਦੀਆਂ ਕੰਪਨੀਆਂ, ਬੱਚਿਆਂ ਨਾਲ ਵੀ ਉਹਨਾਂ ਨੇ ਗੱਲ ਕੀਤੀ ਔਰ ਸਟਾਰਟਅਪ ਦੇ ਬਾਰੇ ਗੱਲ ਕੀਤੀ। ਤੀਹ ਅਪ੍ਰੈਲ ਨੂੰ ਇਕੱਠੇ ਹੋ ਕੇ ਸਾਰਿਆਂ ਨੇ ਸੌ ਮਿਲੀਅਨ ਡਾਲਰਸ ਅੰਮ੍ਰਿਤਸਰ ਲਈ ਪਲੇਜ ਕੀਤੇ ਨੇ ਔਰ ਉਹ ਘੱਟ ਤੋਂ ਘੱਟ ਅੱਠ ਸੌ ਚਾਲੀ ਕਰੋੜ ਰੁਪਈਆ ਆ। ਤਿੰਨ ਚੀਜ਼ਾਂ 'ਚ ਉਹਨਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਸਰ ਦੀ ਮਦਦ ਕਰਾਂਗੇ। ਪਹਿਲੀ ਗੱਲ ਸਟਾਰਟਅਪ, ਮੈਨੂੰ ਸਮਝਾਉਣ ਦੀ ਲੋੜ ਨਹੀਂ ਆ ਸਟਾਰਟਅਪ ਕਿਹਦੇ 'ਚ, ਨੌਕਰੀਆਂ। ਦੂਸਰੀ ਡਰੱਗਸ ਫ੍ਰੀ ਕਰਨ ਲਈ ਔਰ ਖਾਸ ਤੌਰ ਤੇ ਜਿਹੜੀਆਂ ਦੋ ਸਭ ਤੋਂ ਸਕਸੈਸਫੁਲ ਦਵਾਈਆਂ ਨੇ ਜਿਹੜਾ ਅਮਰੀਕਾ ਪ੍ਰੋਡਿਊਸ ਕਰਦਾ ਆ, ਇੱਕ ਟੀਕਾ, ਇੱਕ ਨੱਕ 'ਚ ਪਾਉਣ ਵਾਲੀ, ਉਹਨਾਂ ਨੇ ਕਿਹਾ ਅਸੀਂ ਫ੍ਰੀ ਸਪਲਾਈ ਕਰਾਂਗੇ ਅੰਮ੍ਰਿਤਸਰ ਨੂੰ। ਤੀਜਾ, ਜਿੱਥੇ ਵੀ ਅੰਮ੍ਰਿਤਸਰ ਨੂੰ ਜ਼ਰੂਰਤ ਪਈ ਗੰਦਗੀ ਦੀ, ਟੈਕਨੋਲੋਜੀ ਔਰ ਪੈਸੇ ਦੀ ਜ਼ਰੂਰਤ ਹੋਈ ਤੇ ਉਹ ਮਦਦ ਕਰਨਗੇ। ਤੁਸੀਂ ਹਿਸਾਬ ਲਗਾਓ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀਆਂ ਕਈ ਸਕੀਮਾਂ ਨੇ ਜਿਹਦਾ ਜਿਹਦੇ 'ਚ ਕਰੋੜਾਂ ਹੀ ਰੁਪਈਏ ਪਹੁੰਚੇ ਨਹੀਂ। ਅਗਰ ਨਹੀਂ ਪਹੁੰਚੇ ਤੇ ਕਿਉਂ ਨਹੀਂ ਪਹੁੰਚੇ, ਉਹਦੀ ਵੀ ਦੇਖੋ। ਸਮਾਰਟ ਸਿਟੀ ਦਾ ਤੁਹਾਨੂੰ ਪਤਾ ਆ, ਅੰਮ੍ਰਿਤਸਰ ਕਿੰਨੀ ਕੁ ਸਮਾਰਟ ਸਿਟੀ ਬਣ ਗਈ, ਤੋਂ ਪੈਸਾ ਕਿੱਥੇ ਗਾਇਬ ਹੋਇਆ? ਤੁਹਾਨੂੰ ਇਹ ਕੁਐਸਚਨ ਕਰਨਾ ਚਾਹੀਦਾ ਆ, ਲੇਕਿਨ ਐਤਕਾਂ ਲੋਕ ਇਹ ਕੁਐਸਚਨ ਕਰ ਰਹੇ ਨੇ। ਮੈਂ ਤੁਹਾਨੂੰ ਤੇ ਇੱਕ, ਇੱਕ ਜੀ ਇੰਨੇ ਉਦਾਹਰਨ ਦੇ ਦਿੱਤੇ ਨੇ ਤੇ ਤੁਸੀਂ ਆਪ ਹੀ ਹਿਸਾਬ ਲਗਾ ਲਓ ਕਿ ਕਿੰਨੀਆਂ ਨੌਕਰੀਆਂ ਬਣਨਗੀਆਂ, ਕਿੰਨੀਆਂ ਸਟਾਰਟਅਪ ਕਰਨਗੀਆਂ। ਦੋ ਸੌ ਪੰਜਾਹ ਬੱਚਿਆਂ ਨੇ ਆਲਰੇਡੀ ਅਪਲਾਈ ਕਰ ਦਿੱਤਾ ਆ ਤੇ ਇਹ ਵਰਕ ਇਨ ਪ੍ਰੋਗਰੈਸ ਹੈ, ਇਹ ਵੱਧਦਾ ਹੀ ਜਾਏਗਾ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਤੇ ਸਭ ਤੋਂ ਮਜ਼ਬੂਤ ਪਾਰਟੀ, ਜਦੋਂ ਹੋਰ ਮਜ਼ਬੂਤ ਲੋਕ ਅੱਗੇ ਵੱਲ ਦੇਖਦੇ ਨੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕ ਇੱਥੋਂ ਦੀ ਡਿਵੈਲਪਮੈਂਟ ਵੱਲ ਤੇ ਜੋ ਭਾਰਤ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਡਿਵੈਲਪਮੈਂਟ ਲਿਆਂਦੀ ਆ।
ਲੇਕਿਨ ਅੰਮ੍ਰਿਤਸਰ ਦੀ ਕੀ ਹਾਲਤ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਾਨੂੰਨੀ ਵਿਵਸਥਾ ਦੇਖ ਲਈਏ, ਡਰੱਗਸ ਦੇਖ ਲਈਏ, ਸਾਡੀ ਐਗਰੀਕਲਚਰ ਇੰਡਸਟਰੀ ਦੀਆਂ ਇਨਕਮਸ ਦੇਖ ਲਓ, ਅਨਐਮਪਲੋਇਮੈਂਟ ਦੇਖ ਲਓ, ਆਪਣੇ ਸੀਵਰੇਜ, ਪਾਣੀ, ਇਹੋ ਜਿਹੀਆਂ ਜਿੰਨੀਆਂ ਰੋਜ਼ ਦੀਆਂ ਮੁਸ਼ਕਲਾਂ ਨੇ, ਉਹ ਸਾਰੀਆਂ ਵੱਧਦੀਆਂ ਜਾ ਰਹੀਆਂ ਨੇ। ਤੇ ਹੁਣ ਇਹ ਕਲੀਅਰ ਲੱਗਦਾ ਆ ਕਿ ਅੰਮ੍ਰਿਤਸਰ ਦੇ ਲੋਕ ਸਾਰੇ, ਸਾਡੇ ਭੈਣਾਂ ਤੇ ਭਰਾਵਾਂ ਦੀਆਂ ਅੱਖਾਂ ਖੁੱਲ੍ਹ ਰਹੀਆਂ ਨੇ। ਆ ਜੌਲੀ ਜੀ ਤੇ ਹੋਰ ਸਾਡੇ ਭਰਾ ਤੇ ਭੈਣਾਂ ਜਿਹਨਾਂ ਨੇ ਜੁਆਇਨ ਕੀਤਾ ਬੀਜੇਪੀ ਅੱਜ, ਉਹਨਾਂ ਕੋਲੋਂ ਵੀ ਤੁਸੀਂ ਪੁੱਛ ਸਕਦੇ ਹੋ ਕਿ ਸਭ ਤੋਂ ਪਹਿਲੀ ਮਿਸ਼ਨ ਹੈ ਅੰਮ੍ਰਿਤਸਰ ਦੀ ਡਿਵੈਲਪਮੈਂਟ। ਇੱਥੇ ਸੱਤ ਸਾਲ ਦੇ ਮੈਂਬਰ ਪਾਰਲੀਮੈਂਟ ਸਾਹਿਬ ਬੈਠੇ ਨੇ ਤੇ ਛੇ ਸਾਲ ਚ ਤੁਹਾਨੂੰ ਸਾਰਿਆਂ ਨੂੰ ਪਤਾ ਇੰਦੌਰ ਕਿੱਥੋਂ ਕਿੱਥੇ ਪਹੁੰਚ ਗਿਆ। ਤੁਸੀਂ ਕਿਸੇ ਨੂੰ ਜਾ ਕੇ ਇੱਥੇ ਪੁੱਛ ਲਓ ਕਿ ਲੋਕਾਂ ਦੀ ਹਾਲਤ ਸੁਧਰੀ ਹੈ ਕਿ ਖਰਾਬ ਹੋਈ ਆ, ਉਹਦੇ ਤੇ ਕੋਈ ਸਵਾਲ ਜਵਾਬ ਹੀ ਨਹੀਂ ਹੈਗਾ। ਅੱਜ ਸਾਡੇ ਵਿੱਚ ਰੈਣਾ ਸਾਹਿਬ ਵੀ ਆਏ ਨੇ, ਤੁਸੀਂ ਸਾਰੇ ਜਾਣਦੇ ਹੋ, ਇਹ ਨੈਸ਼ਨਲ ਲੈਵਲ ਦੇ ਤੇ ਸਾਡੇ ਸਟੇਟ ਲੈਵਲ ਦੇ ਸੀਨੀਅਰ ਲੀਡਰ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਟਾਈਮ ਕੱਢ ਕੇ ਅੱਜ ਇਹਨਾਂ ਨੇ ਸਾਨੂੰ ਜੁਆਇਨ ਕੀਤਾ। ਉਹ ਬੜੀ ਰਿਸਪੌਂਸਿਬਲ ਪੋਜੀਸ਼ਨ 'ਚ ਰਹੇ ਨੇ ਤੇ ਉਹਨਾਂ ਨੂੰ ਰਿਸਪੌਂਸਿਬਲ ਸਟੇਟਮੈਂਟਸ ਕਰਨੀਆਂ ਚਾਹੀਦੀਆਂ ਨੇ। ਇਹ ਪੋਲਿਟਿਕਸ ਮਿੱਟੀ ਸੁੱਟਣਾ ਚੰਗਾ ਨਹੀਂ ਲੱਗਦਾ। ਦੇਖੋ, ਇਹ ਸੀਰੀਅਸ ਚੀਜ਼ਾਂ ਨੇ ਔਰ ਸਭ ਨੂੰ ਪਤਾ ਹੈ ਕਿ ਟੈਰਰਿਜ਼ਮ ਦਾ ਤੇ ਹੋਰ ਕਈ ਮੁਸ਼ਕਲਾਂ ਦਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ ਡਟ ਕੇ ਮੁਕਾਬਲਾ ਕੀਤਾ। ਅੱਜ ਇੰਟਰਨੈਸ਼ਨਲ ਲੈਵਲ ਤੇ ਜੋ ਭਾਰਤ ਦੀ ਇੱਜ਼ਤ ਬਣੀ ਹੈ, ਕੋਈ ਵੀ ਕੋਈ ਵੀ ਇੰਟਰਨੈਸ਼ਨਲ ਸਿਚੁਏਸ਼ਨ ਹੋਵੇ ਤੇ ਰਾਸ਼ਟਰਪਤੀ ਬਾਈਡਨ ਵੀ ਗੱਲ ਕਰਦੇ ਨੇ ਉਹਨਾਂ ਨੇ ਮੋਦੀ ਸਾਹਿਬ ਨਾਲ ਤੇ ਰਾਸ਼ਟਰਪਤੀ ਪੁਤਿਨ ਵੀ ਕਰਦੇ ਆ। ਜੀ ਵੀਹ ਦਾ ਤੁਹਾਨੂੰ ਪਤਾ ਆ ਕਿੰਨੀ ਭਾਰਤ ਦੀ ਪ੍ਰੈਸਟੀਜ ਵਧੀ ਹੈ ਔਰ ਤੁਸੀਂ ਅੰਮ੍ਰਿਤਸਰ 'ਚ ਵੀ ਦੇਖਿਆ ਕੀ ਉਤਸ਼ਾਹ ਸੀਗਾ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਰਰਿਸਪੌਂਸਿਬਲ ਸਟੇਟਮੈਂਟਸ ਨੂੰ ਦਾ ਕੋਈ ਜਵਾਬ ਵੀ ਦੇਣ ਦੀ ਲੋੜ ਹੈ।
ਲੱਗਦਾ ਸੰਧੂ ਸਾਹਿਬ, ਇੱਕ ਦੇਸ਼ ਦਾ ਜਵਾਨ ਸ਼ਹੀਦ ਹੋਇਆ, ਚਾਰ ਪੰਜ ਜ਼ਖਮੀ ਹੋਏ ਆ, ਇਹ ਐਕਸ ਸੀਐਮ ਨੂੰ ਇਸ ਤਰ੍ਹਾਂ ਜ- ਬਿਆਨ ਦੇਣਾ ਕਿ ਮਾਫੀ ਮੰਗਣੀ ਚਾਹੀਦੀ ਉਹਨਾਂ ਨੂੰ ਦੇਸ਼ ਕੋਲੋਂ?
ਮੇਰਾ ਪਹਿਲਾਂ ਵੀ ਤੁਹਾਨੂੰ ਇਹ ਜਵਾਬ ਹੈ ਕਿ ਐਕਸ ਸੀਐਮ ਨੇ ਰਿਸਪੌਂਸਿਬਲ ਸਟੇਟਮੈਂਟਸ ਔਰ ਮੈਚੁਰ ਸਟੇਟਮੈਂਟਸ ਦੇਣੀਆਂ ਚਾਹੀਦੀਆਂ ਨੇ ਔਰ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਜਿਹੜੀਆਂ ਤੁਸੀਂ ਸਾਹਮਣੇ ਦੇਖਦੇ ਹੋ, ਉਹਦੇ ਬਾਰੇ ਵੀ ਜਿਹੜੇ ਇੱਥੋਂ ਦੇ ਇਲੈਕਟਿਡ ਲੀਡਰ ਰਹੇ ਨੇ, ਪਹਿਲਾਂ ਸਾਬਕਾ ਮੰਤਰੀ ਰਹੇ ਨੇ, ਹੁਣ ਮੰਤਰੀ ਵੀ ਹੈਗੇ ਨੇ, ਜਿਹੜੇ ਕੈਂਡੀਡੇਟ ਬਣੇ ਨੇ, ਉਹਨਾਂ ਦੀ ਵੀ ਅਕਾਊਂਟੇਬਿਲਿਟੀ ਕਰਵਾਉਣੀ ਚਾਹੀਦੀ ਆ ਔਰ ਉਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਆ ਕਿ ਉਹਨਾਂ ਨੇ ਇੰਨੇ ਸਾਲਾਂ 'ਚ ਕੀ ਕੀਤਾ।
ਦੇਖੋ, ਅਟਾਰੀ ਤੇ ਤੁਸੀਂ ਗਏ ਸੀ ਅਹ, ਸੰਧੂ ਸਾਹਿਬ, ਉੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਮੇਨ ਮੁਸ਼ਕਲ ਜਿਹੜੀ ਆ ਬਾਰਡਰ ਨੂੰ ਲੈ ਕੇ ਗਈ ਆ ਕਿ ਬਾਰਡਰ ਬੰਦ ਹੈ, ਵਪਾਰ ਬੰਦ ਹੈ। ਪਾਕਿਸਤਾਨ ਚ ਆਟਾ ਢਾਈ ਸੌ ਰੁਪਏ, ਤਿੰਨ ਸੌ ਰੁਪਏ ਕਿਲੋ ਵਿਕਣ ਦਿਆ, ਇੱਧਰ ਤੀਹ ਰੁਪਏ ਕਿਲੋ ਵਿਕਣ ਦਿਆ। ਕਿਤੇ ਨਾ ਕਿਤੇ ਇੱਧਰ ਦੇ ਕਿਸਾਨਾਂ ਨੂੰ ਉਹ ਸਹੂਲਤ ਮਿਲ ਸਕਦੀ ਆ ਜੇਕਰ ਬਾਰਡਰ ਖੁੱਲ ਜਾਵੇ।
ਦੇਖੋ, ਮੈਂ ਬੜੇ ਵਿਸਤਾਰ 'ਚ ਇਸ ਇਸ਼ੂ 'ਚ ਤਿੰਨ ਬੜੀਆਂ ਕਲੀਅਰ ਪ੍ਰਪੋਜ਼ਲਸ ਰੱਖੀਆਂ ਸੀਗੀਆਂ, ਤੁਸੀਂ ਸਾਰਿਆਂ ਨੇ ਸੁਣਿਆ। ਤੁਸੀਂ ਵੀਟ ਦੀ, ਆਟੇ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਦੱਸਿਆ ਸੀ ਮਟਰਾਂ ਦੀ ਪ੍ਰਾਈਸ ਕੀ ਹੈ ਅੰਮ੍ਰਿਤਸਰ 'ਚ ਹੁਣ ਦਸ ਰੁਪਏ ਹੋ ਗਈ ਹੈ ਤੇ ਦੁਬਈ 'ਚ ਕੀ ਹੈ? ਤਿੰਨ ਸੌ ਚਾਲੀ ਰੁਪਏ। ਇੰਗਲੈਂਡ 'ਚ ਕੀ ਹੈ? ਤੇਰਾਂ ਸੌ ਪੰਜਾਹ ਰੁਪਏ। ਫਰਕ ਦਿਸਦਾ ਕਿ ਨਹੀਂ ਤੁਹਾਨੂੰ? ਜਿਹੜਾ ਤੁਸੀਂ ਮੈਨੂੰ ਜ- ਹੁਣੇ ਉਦਾਹਰਣ ਦਿੱਤਾ, ਉਹ ਤੋਂ ਕਿਤੇ ਗੁਣੇ ਜ਼ਿਆਦਾ ਆ। ਸਾਨੂੰ ਅੰਮ੍ਰਿਤਸਰ ਦਾ ਕਾਰਗੋ ਕਨੈਕਸ਼ਨ ਜਿਹੜਾ ਵੀਹ ਪਰਸੈਂਟ ਸਿਰਫ ਯੂਜ਼ ਹੋ ਰਿਹਾ, ਉਹਨੂੰ ਵਧਾਉਣਾ ਚਾਹੀਦਾ ਔਰ ਉਹਦੇ ਲਈ ਪੂਰੇ ਪ੍ਰਯਤਨ ਕਰਾਂਗੇ। ਤੁਹਾਨੂੰ ਪਤਾ ਹੈ ਕਿ ਮੋਦੀ ਸਾਹਿਬ ਪਿਛਲੇ ਮਹੀਨੇ ਯੂਏਈ ਗਏ ਸੀ, ਉੱਥੇ ਉਹਨਾਂ ਨੇ ਐਗਰੀਮੈਂਟ ਸਾਈਨ ਕੀਤਾ, ਇੱਕ ਕੋਰੀਡੋਰ ਬਣਿਆ ਆ ਇੰਡੀਆ, ਮਿਡਲ ਈਸਟ, ਯੂਰਪ ਔਰ ਉਹ ਸਾਊਦੀ ਅਰੇਬੀਆ ਤੇ ਯੂਏਈ ਤੱਕ ਤਿਆਰ ਹੈ।
ਸੰਧੂ ਸਾਹਿਬ, ਇਹ
ਇੱਕ ਮਿੰਟ, ਇਸ ਵੇਲੇ ਸਾਡੇ ਪ੍ਰੋਡਕਟਸ ਦੀ ਬਹੁਤ ਡਿਮਾਂਡ ਹੈਗੀ ਆ, ਸਾਡੇ ਵੈਜੀਟੇਬਲ, ਫਰੂਟਸ ਦੀ ਸਾਊਦੀ ਅਰੇਬੀਆ ਚ, ਦੁਬਈ ਚ ਤੇ ਯੂਏਈ ਚ। ਤੇ ਇੱਕ ਇਹ ਤਰੀਕਾ ਹੈ ਕਿ ਅਸੀਂ ਏਅਰ ਕਾਰਗੋ ਯੂਜ਼ ਕਰੀਏ।
ਪਾਰਟੀ ਦੀ ਇੱਕ ਆਈਡੀਓਲੋਜੀ ਹੈ ਨੈਸ਼ਨਲਿਜ਼ਮ ਔਰ ਦੂਸਰੀ ਹੈ ਦੇਸ਼ ਦੀ ਸੇਵਾ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਪਿਛਲੇ ਦਸ ਸਾਲ ਦੇ ਵਿੱਚ ਇਸ ਦੇਸ਼ ਨੂੰ ਅੱਗੇ ਲੈ ਗਏ, ਸਮਾਜ ਨੂੰ ਅੱਗੇ ਲੈ ਗਏ, ਉਹਨੂੰ ਦੇਖ ਕੇ ਸਾਰੀਆਂ ਪਾਰ- ਪਾਰਟੀਆਂ ਦੇ ਲੋਕ ਜਿਹੜੇ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਨੇ, ਜਿਹੜੇ ਕੋਈ ਪੋਲੀਟੀਕਲ ਐਕਟਿਵਿਸਟ ਨੇ, ਉਹ ਇਸ ਪਾਰਟੀਆਂ ਦੇ ਵਿੱਚ ਸ਼ਾਮਲ ਹੋਏ।
ਤੁਹਾਨੂੰ ਲੱਗਦਾ ਕਿ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਪੰਜਾਬ ਦੇ ਲੋਕਾਂ ਤੱਕ ਪੂਰੀਆਂ ਪ੍ਰੋਪਰ ਪਹੁੰਚੀਆਂ?
ਹਾਂ, ਬਿਲਕੁਲ ਪੂਰੀਆਂ ਕਰਦੀਆਂ ਨੇ। ਤੁਸੀਂ ਦੇਖੋ ਕਿ ਅੱਜ ਦੇਸ਼ ਦੇ ਵਿੱਚ ਪੱਚੀ ਕਰੋੜ ਲੋਕ, ਇਹ ਇੰਟਰਨੈਸ਼ਨਲ ਜਿਹੜੇ ਏਜੰਸੀਆਂ ਨੇ, ਜਿਹੜੀਆਂ ਮੋਨਿਟਰੀ ਵਰਲਡ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਕਿਹਾ ਕਿ ਪੱਚੀ ਕਰੋੜ ਲੋਕ ਇਸ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੀ ਸਕੀਮਸ ਦੇ ਕਾਰਨ ਜਿਹੜੀ ਗਰੀਬੀ ਰੇਖਾ ਤੋਂ। ਐਸਾ ਹੈ ਕਿ ਪੰਜਾਬ ਆਪਣੀ ਗਲਤੀ ਰਿਅਲਾਈਜ਼ ਕਰੇ ਕਰਦਾ ਹੈ ਕਿ ਜਿਹੜੀ ਉਹਨਾਂ ਨੇ ਉੱਨੀ ਵੀਹ ਸੌ ਬਾਈ ਦੇ ਵਿੱਚ ਗਲਤੀ ਕੀਤੀ ਹੈ, ਅਗਲੀ ਵਾਰ ਉਹ ਸਤਾਈ ਸੁਧਾਰ ਦੇਣਗੇ। ਪਰ ਇਸ ਲਈ ਮੈਂ ਸਾਰਿਆਂ ਨੂੰ ਕਹਿਣਾ, ਪੱਤਰਕਾਰ ਬੰਧੂਆਂ ਨੂੰ, ਕਿ ਅੰਮ੍ਰਿਤਸਰ ਦੇ ਵਾਸਤੇ ਆਪਣੀ ਛੋਟੀ ਮੋਟੀ ਗਲੀ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਸੰਧੂ ਸਾਹਿਬ ਨੂੰ ਜਿਤਾਓ। ਇੱਕ ਤੇ ਉਹ ਇਸ ਕੇਂਦਰ ਸਰਕਾਰ ਜਿਹੜੀ ਕਿ ਦੁਬਾਰਾ ਪ੍ਰਧਾਨ ਮੰਤਰੀ ਦੇ ਅੰਡਰ ਬਣ ਰਹੀ ਹੈ, ਉਸ ਗਵਰਨਮੈਂਟ ਦਾ ਪਾਰਟ ਬਣਨਗੇ ਔਰ ਅੰਮ੍ਰਿਤਸਰ ਨੂੰ ਅੱਗੇ
ਸਾਰੇ ਤੁਹਾਨੂੰ ਦੱਸੇ ਨੇ, ਇਹ ਸਟਾਰਟਅਪ ਵਾਲੇ ਇਹ ਪੈਸੇ ਵੀ ਦਿੰਦੇ ਨੇ, ਲੇਕਿਨ ਬੱਚੇ 'ਚ ਹੁਨਰ ਪੈਦਾ ਕਰਦੇ ਆ, ਜਿਹਦੇ ਨਾਲ ਉਹ ਆਪਣੇ ਪੈਰਾਂ ਤੇ ਖੜੇ ਹੋ ਕੇ ਅੱਗੇ ਕਮਾਈ ਕਰ ਸਕਣ।
ਇੰਪਲੋਇਮੈਂਟ ਜਨਰੇਟ।
ਠੀਕ ਹੈ ਸਰ, thank you.
ਸਾਰਿਆਂ ਨੂੰ ਮਾਨ ਸਨਮਾਨ ਮਿਲੇਗਾ, ਇੱਜ਼ਤ ਮਿਲੇਗੀ। ਭਾਈ ਸਾਹਿਬ ਸਾਡੇ ਨਾਲ ਬੈਠੇ ਦੇ ਨੇ। ਸਾਡੀ ਪਾਰਟੀ ਦੇ ਵਿੱਚ, ਸਾਡੀ ਪਾਰਟੀ ਇੱਕ ਵਿਚਾਰਧਾਰਾ ਵਾਲੀ ਪਾਰਟੀ ਔਰ ਕੈਡਰ ਬੇਸ ਪਾਰਟੀ ਹੈ ਸਾਡੀ ਪਾਰਟੀ। ਔਰ ਜਿਸ ਤਰ੍ਹਾਂ ਸੰਧੂ ਸਾਹਿਬ ਆਏ ਨੇ, ਉੱਥੇ ਐਮਬੈਸਡਰ ਸੀ, ਰਿਟਾਇਰਮੈਂਟ ਹੁੰਦੇ ਪੂਰੀ ਪਾਰਟੀ ਇਹਨਾਂ ਦੇ ਨਾਲ ਲੱਗੀ ਮਾਨ ਸਨਮਾਨ ਦੇ ਨਾਲ।
ਆ ਜਾਖੜ ਸਾਹਿਬ ਸਾਡੇ ਸਟੇਟ ਪ੍ਰੈਜ਼ੀਡੈਂਟ ਹੈ।
ਪੂਰੇ ਸਭ ਨਾਲ ਲੱਗੇ, ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਤੇ ਪਰਮਿੰਦਰ ਬਰਾੜ, ਇਹ ਬਰਾੜ ਸਾਹਿਬ ਨੂੰ ਪੁੱਛੋ,
ਨਹੀਂ, ਫਿਰ ਆਈਏ ਇਸੇ ਕਰਕੇ ਗਏ ਸੀ ਨਾ ਤੁਹਾਡੇ ਕੋਲ ਅੱਗੇ ਕਿ ਇਹਨਾਂ ਨੂੰ ਉਹਨਾਂ ਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਿਆ ਤਾਂ ਵੀ ਨਾਰਾਜ਼ ਹੋ
ਵੀਰ ਜੀ,
ਐਸਾ ਪਰਮਿੰਦਰ
ਗਏ।
ਮੈਂ ਮੈਂ ਵੀ
ਬਰਾੜ ਜੀ ਕੋਲੋਂ ਪੁੱਛੋ।
ਜਾਖੜ ਸਾਹਿਬ ਪ੍ਰੈਜ਼ੀਡੈਂਟ ਨੇ।
ਪਾਰਟੀ ਜੁਆਇਨ ਕੀਤੀ, ਯੰਗੈਸਟ ਜਨਰਲ ਸੈਕਟਰੀ ਪਾਰਟੀ ਨੇ ਬਣਾਇਆ ਮੈਨੂੰ, ਠੀਕ ਹੈ।
ਹਾਂ।
ਜਿਹੜੀ ਤੁਸੀਂ ਗੱਲ ਕਰਦੇ ਹੋ ਬਣਦੇ ਮਾਨ ਸਨਮਾਨ ਲਈ, ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿੱਥੇ ਇੱਕ ਆਮ ਵਰਕਰ ਦੀ ਸੁਣੀ ਜਾਂਦੀ ਹੈ। ਇੱਕ ਆਮ ਵਰਕਰ ਇਹ ਸੁਪਨਾ ਦੇਖ ਸਕਦਾ ਹੈ, ਇਹ ਖੁਆਬ ਦੇਖ ਸਕਦਾ ਹੈ ਕਿ ਉਹ ਸੂਬੇ ਦੇ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੋਂ ਲੈ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਹੈ। ਕੱਲੀ ਭਾਰਤੀ ਜਨਤਾ ਪਾਰਟੀ ਹੈ ਜਿਹਨੇ ਇਹ ਕਰਕੇ ਦਿਖਾਇਆ, ਬਾਕੀ ਗੱਲਾਂ ਕਰਦੇ ਆ। ਅੱਜ ਰਾਜਸਥਾਨ ਦੇ ਵਿੱਚ ਚੀਫ ਮਿਨਿਸਟਰ ਬਣੇ ਆ, ਇੱਕ ਆਮ ਘਰ ਦਾ ਕਾਰਜਕਰਤਾ ਪਹਿਲੀ ਵਾਰ ਦੇ ਵਾਰੀ ਐਮਐਲਏ ਬਣੇ, ਅੱਜ ਮੁੱਖ ਮੰਤਰੀ ਬਣੇ ਆ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਰਾਸ਼ਟਰਪਤੀ, ਕੇਂਦਰ ਦੇ ਤੁਸੀਂ ਮੰਤਰੀ ਵੇਖੋ, ਸੂਬਿਆਂ ਦੇ ਤੁਸੀਂ ਮੰਤਰੀ ਵੇਖੋ, ਸਿਰਫ ਭਾਰਤੀ ਜਨਤਾ ਪਾਰਟੀ 'ਚ ਹੀ ਲੋਕ ਸੁਪਨਾ ਦੇਖ ਸਕਦੇ ਆ। ਬਾਕੀ ਪਾਰਟੀਆਂ ਦੇ ਵਿੱਚ ਤੁਸੀਂ ਸੁਪਨਾ ਕੀ ਸੋਚ ਵੀ ਨਹੀਂ ਸਕਦੇ।